ਸੰਗਤ ਬੇਦੀਆਂ ਦੇ ਸਾਹਿਬਜ਼ਾਦੇ ਆਏ, ਭੱਲਿਆਂ ਦੇ ਸਾਹਿਬਜ਼ਾਦੇ ਆਏ, ਤਰੇਲ ਸਾਹਿਬ ਆਏ, ਸੋਢੀ ਲਾਹੌਰ ਤੋਂ ਆਏ, ਮਊ ਪਿੰਡ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਹੁਰਾ ਪਰਿਵਾਰ ਗੁਰੂ ਹਰ ਉਹ ਮਊ ਪਿੰਡ ਤੋਂ ਆਏ, ਕਿੱਥੋਂ ਕਿੱਥੋਂ ਚੱਲ ਕੇ ਸਿੱਖ ਆਏ ਤੇ ਸਾਧ ਸੰਗਤ ਜਥਾ ਇਹਨਾਂ ਸ਼ਬਦਾਂ ਰਾਹੀਂ।
ਆਪਣੇ ਤੇ ਲਾਇਆ ਗੁਰਾਂ ਨਿਵਾਨ।
ਬੇਦੀ ਭੱਲੇ ਤਰੇਲ ਕਈ ਤੇ ਆਵੇ
ਓ ਬਾਬਾ ਬੁੱਢਾ ਬਿਧੀ, ਬਾਬਾ ਬੁੱਢਾ ਬਿਧੀ ਚੰਦ ਗੁਰ ਦਾਸ ਜੈ ਵਿਦਵਾਨ।
ਜਥੇਦਾਰ ਰਣਜੀਤ ਸਿੰਘ ਜੀ ਗੌਰ ਸਾਹਿਬ ਉਚੇਚੇ ਤੌਰ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ ਪਹੁੰਚੇ ਨੇ। ਸਤਿਗੁਰੂ ਕਿਰਪਾ ਕਰਨ ਤੇ ਯਾਤਰਾ ਸਫਲ। ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰਾ ਮਾਣ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨਾਂ ਅੰਦਰ ਜੁੜ ਕੇ ਆਪਣਾ ਇਤਿਹਾਸ ਸਰਵਣ ਕਰ ਰਹੇ ਹੋ। ਉੱਥੇ ਗੁਰੂ ਕੀ ਸੰਗਤ ਵੱਲੋਂ ਗੁਰੂ ਕੇ
ਸ੍ਰੀ ਅਕਾਲ ਤਖਤ ਤੇ ਮੱਥਾ ਟੇਕਣ ਆਏ ਹੋ, ਕੀ ਕਹਿਣਾ?
ਦੇਖੋ, ਸਿੱਖ ਦੁਨੀਆ 'ਚ ਭਾਵੇਂ ਕਿਸੇ ਵੀ ਥਾਂ ਵਸਦਾ ਹੋਵੇ, ਉਹਦੇ ਪ੍ਰਾਣਾਂ ਦੀ ਤੜਪ ਹੁੰਦੀ ਹੈ, ਰੋਜ਼ ਅਰਦਾਸ ਕਰਦਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਤੇ ਸਤਿਗੁਰੂ ਨੇ ਬੜੀ ਕਿਰਪਾ ਕੀਤੀ ਹੈ, ਜਿਹੜੀਆਂ ਸਾਜ਼ਿਸ਼ਾਂ ਰਚ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪਦਵੀ ਨੂੰ ਬਦਨਾਮ ਕੀਤਾ ਗਿਆ ਸੀ, ਉਹਦੇ 'ਚ ਬਹੁਤ ਇਨਕੁਆਰੀਆਂ ਹੋਈਆਂ।
ਉਹਨਾਂ ਵਿੱਚ ਗੁਰੂ ਸਾਹਿਬ ਨੇ ਆਪ ਵਰਤ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਉਹ ਮੇਰੇ ਅਦਨੇ ਜੀਅ ਵਾਸਤੇ ਵੀ ਇੱਕ ਬਹੁਤ ਵੱਡਾ ਕਰਿਸ਼ਮਾ ਹੈ ਕਿ ਮੀਰੀ ਪੀਰੀ ਦੇ ਮਾਲਕ, ਧਰਮ ਰਕਸ਼ਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਦਸਤਕਮ ਦਸਤੇ ਮੁਬਾਰਕ ਨਾਲ ਸਾਜੇ ਹੋਏ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੀਰੀ ਪੀਰੀ ਦਾ ਨਗਾਰਾ ਵੱਜਿਆ ਤੇ ਬੀਤੇ ਇੱਕੀ ਮਈ ਨੂੰ ਦਾਸ ਦੀਆਂ ਸੇਵਾਵਾਂ ਤੇ ਜੋ ਪਟਨਾ ਸਾਹਿਬ ਰੋਕ ਲਗਾਈ ਗਈ ਸੀ, ਉਹ ਰੋਕ ਹਟਾ ਦਿੱਤੀ ਗਈ। ਇਸ ਤੋਂ ਅੱਗੇ ਹੁਣ ਮੇਰਾ ਤੇ ਕੋਈ ਮਾਮਲਾ ਰਹਿ ਨਹੀਂ ਗਿਆ। ਹੁਣ ਉੱਥੋਂ ਦੇ ਗ੍ਰੰਥੀ ਸਿੰਘਾਂ ਨਾਲ ਜਾਂ ਕਮੇਟੀ ਨਾਲ ਸਿੱਧਾ ਸਿੱਧਾ ਅਕਾਲ ਤਖਤ ਦਾ ਮਸਲਾ ਹੈ।
ਪਟਨਾ ਸਾਹਿਬ ਦੀ ਕਮੇਟੀ ਵੱਲੋਂ ਹਜੇ ਤੁਹਾਨੂੰ ਮਾਨਤਾ ਨਹੀਂ ਦਿੱਤੀ ਜਾ ਰਹੀ, ਕਿਵੇਂ ਦੇਖਦੇ ਹੋ? ਕਾਫੀ ਵਿਰੋਧ ਕੀਤਾ ਜਾ ਰਿਹਾ ਉੱਥੇ।
ਉਹ ਉਹ ਉਹਨਾਂ ਦਾ ਸਵਾਰਥ ਹੈ। ਉਹਨਾਂ ਦੀ ਆਪਣੀ ਜਿਹੜੀ ਟਰਮ ਸੀ ਉਹ ਵੀ ਪੂਰੀ ਹੋ ਚੁੱਕੀ ਹੈ। ਪੰਜ ਸਾਲ ਕਮੇਟੀ ਦੀ ਟਰਮ ਹੁੰਦੀ ਹੈ ਤੇ ਉਹ ਦੋ ਸਾਲ ਪਹਿਲਾਂ ਹੀ ਪੂਰੀ ਹੋ ਗਈ। ਪਰ ਆਪਣੇ ਆਪ ਨੂੰ ਸੇਵਕ ਅਖਵਾਉਣ ਵਾਲੇ ਪਤਾ ਨਹੀਂ ਕਿਉਂ ਅਜੇ ਤੱਕ ਕੁਰਸੀਆਂ ਨੂੰ ਛੱਡ ਨਹੀਂ ਰਹੇ। ਨਿੱਜੀ ਸਵਾਰਥ ਨੇ ਔਰ ਨਿੱਜੀ ਪ੍ਰੈਸਟੀਜ ਦੇ ਇਸ਼ੂ ਬਣਾਏ ਹੋਏ ਨੇ, ਇੱਕ ਦੂਜੇ ਨਾਲ ਲੜਾ ਕੇ, ਇੱਕ ਦੂਜੇ ਦਾ ਅਪਮਾਨ ਕਰਾ ਕੇ, ਤੇ ਜਿਹੜੇ ਉੱਥੇ ਮੁਖੀ ਨੇ ਉਹ ਗੁਰਮਤਿ ਦਾ ਘਾਣ ਕਰ ਰਹੇ। ਤਖਤ ਸਾਹਿਬਾਨ ਭਾਵੇਂ ਪੰਜਾਂ ਤਖਤਾਂ ਤੋਂ ਕੋਈ ਵੀ ਹੈ, ਕਿਸੇ ਦਾ ਜਰ ਖਰੀਦ ਨਹੀਂ ਹੈ। ਸਾਰੀ ਉਮਰ ਉਹਨੇ ਨਹੀਂ, ਕਿਸੇ ਇੱਕ ਨੇ ਨਹੀਂ ਰਹਿਣਾ ਹੁੰਦਾ। ਪਰ ਕੁਝ ਲੋਕ ਐਸੇ ਆ ਜਾਂਦੇ ਨੇ ਜਿਹੜੇ ਬੇਅਮ੍ਰਿਤੀ ਵੀ ਨੇ। ਦੁੱਖ ਦੀ ਗੱਲ ਹੈ ਕਿ ਜਿਹੜੀਆਂ ਸਾਡੀਆਂ ਸਰਵਉੱਚ ਸੰਸਥਾਵਾਂ ਨੇ, ਜਿਨ੍ਹਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਔਰ ਚੀਫ ਖਾਲਸਾ ਦੀਵਾਨ ਹੈ, ਤਖਤ ਸਾਹਿਬਾਨ ਨੇ, ਔਰ ਇਸ ਤਰ੍ਹਾਂ ਦੀਆਂ ਸਾਡੀਆਂ ਮਹਾਨ ਸੰਸਥਾਵਾਂ ਨੇ, ਉਹਨਾਂ ਦੇ ਆਗੂ ਅਗਰ ਉਹਨਾਂ ਵਿੱਚ ਵਿਚਰਨ ਵਾਲੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਅਗਰ ਉਹਨਾਂ ਵਿੱਚ ਮੈਂਬਰ ਬੇਅਮ੍ਰਿਤੀਏ ਹੋਣ ਔਰ ਕੇਸਾਂ ਦੀ ਬੇਅਦਬੀ ਕਰਨ ਵਾਲੇ ਹੋਣ, ਨਸ਼ਿਆਂ ਦੀ ਵਰਤੋਂ ਕਰਨ ਵਾਲੇ ਹੋਣ, ਅਤ ਸਵਾਰਥੀ ਤੇ ਅਤ ਅਤ ਜਿੱਦੀ ਹੋਣ, ਤੇ ਅਸਲ ਵਿੱਚ ਅਸੀਂ ਕਹਿ ਦਿੰਦੇ ਹਾਂ ਫਲਾਣੀ ਪਾਰਟੀ ਹੈ, ਫਲਾਣੀ ਸਰਕਾਰ ਹੈ, ਫਲਾਣਾ ਇਹ ਕਰ ਰਿਹਾ। ਤੁਸੀਂ ਸਾਰਾ ਇਤਿਹਾਸ ਪੜ੍ਹੋ, ਬਹੁਤੀ ਵਾਰੀ ਇਹ ਜੇ ਸਾਡੇ ਸਵਾਰਥੀ ਆਗੂਆਂ ਨੇ ਕੌਮ ਨੂੰ ਗਹਿਣੇ ਪਾਇਆ ਔਰ ਕੌਮ ਦਾ ਘਾਣ ਕੀਤਾ ਔਰ ਅੱਜ ਵੀ ਕਰ ਰਹੇ ਨੇ।
ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ, ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਇਹ ਤੇ ਬੜੀ ਇੱਕ ਹਾਸੋਹੀਣੀ ਗੱਲ ਹੈ। ਜਦੋਂ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਗੁਰਦਿਆਲ ਸਿੰਘ ਜੀ ਨੂੰ ਪਿਛਲੇ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਸ਼ੜਯੰਤਰਕਾਰੀ ਕਿਹਾ ਸੀ ਔਰ ਮੇਨ ਗੇਮ ਪਲੈਨਰ ਪਲੈਨਰ ਕਿਹਾ ਸੀ ਮਰਿਆਦਾ ਭੰਗ ਕਰਨ ਦਾ, ਮਰਿਆਦਾ ਦਾ ਹਨਨ ਕਰਨ ਦਾ, ਉਸ ਨੂੰ ਵੀ ਤੇ ਬਲਦੇਵ ਸਿੰਘ ਉਹਨਾਂ ਨੂੰ ਵੀ, ਉਹਨਾਂ ਨੂੰ ਪੰਜ ਬਾਣੀਆਂ ਦਾ ਪਾਠ ਉਹਨਾਂ ਨੂੰ ਨਹੀਂ ਆਉਂਦਾ। ਉਹ ਉਧਰ ਦੇ ਹੀ ਸੱਜੇ ਹੋਏ ਸਿੰਘ ਨੇ, ਉਹਨਾਂ ਦੇ ਘਰ ਵਿੱਚ ਸਿੱਖੀ ਦਾ ਨਾਮੋ ਨਿਸ਼ਾਨ ਨਹੀਂ। ਉਹਨਾਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਵੀ ਕੀਤੇ ਤੇ ਗੈਰ ਸਿੱਖਾਂ ਵੱਲ ਕੀਤੇ, ਸਾਰੇ ਕੇਸ ਕੱਟਦੇ ਨੇ। ਗੁਰਦਿਆਲ ਸਿੰਘ ਦਾ ਪਿਤਾ ਸਿਗਰਟਾਂ ਪੀਂਦਾ, ਉਹਦੀਆਂ ਫੋਟੋ ਸਾਰੀਆਂ ਵਾਇਰਲ ਹੋਈਆਂ। ਪਿਛਲੇ ਜਥੇਦਾਰ ਦਾ ਮੁੰਡਾ ਸੀ ਜਿਹੜਾ, ਜਿਸ ਦਾ ਨਾਂ ਮੇਰਾ ਖਿਆਲ ਬੜਾ ਸੋਹਣਾ ਨਾਂ ਸੀ ਸਿੱਖੀ ਵਾਲਾ ਉਹਦਾ, ਉਹ ਵੀ ਸ਼ਰਾਬ ਪੀਂਦਾ ਤੇ ਸਿਗਰਟਾਂ ਪੀਂਦਾ ਤੇ ਸਮੋਕ ਕਰਦਾ, ਵੀਡੀਓ ਵਾਇਰਲ ਹੋਈ। ਔਰ ਸਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ, ਇਹ ਹਾਲਾਤ ਬਣੇ ਹੋਏ ਨੇ। ਤੇ ਜਦੋਂ ਸਵੇਰੇ ਇੱਕ ਵਿਅਕਤੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਸਪੈਂਡ ਕਰ ਦਿੱਤਾ ਜਾਏ ਤੇ ਇਸ ਤੋਂ ਬਾਅਦ ਉਹ ਆਖੇ ਜੀ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਕਰਦਾ, ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜੀ ਨੂੰ ਮੈਂ ਤਨਖਾਹੀਆ ਕਰਦਾ, ਪਹਿਲੇ ਆਪਣੀ ਆ ਕੇ ਅਕਾਲ ਤਖਤ ਸਾਹਿਬ ਤੋਂ ਕਲੀਅਰ ਕਰਵਾ ਲੈਣ, ਮਾਫੀ ਮੰਗ ਲੈਣ। ਇਹ ਕਹਿਣਾ ਇਸ ਤਰ੍ਹਾਂ ਹੀ ਹੋਵੇਗਾ ਜਿਵੇਂ ਇੱਕ ਇੰਸਪੈਕਟਰ ਰੈਂਕ ਦਾ ਬੰਦਾ ਡੀਜੀਪੀ ਨੂੰ ਆਖੇ ਮੈਂ ਉਹਨੂੰ ਸਸਪੈਂਡ ਕਰ ਦੇਣਾ, ਜਾਂ ਕਿਸੇ ਪਾਰਟੀ ਦਾ ਵਰਕਰ ਕਹੇ ਕਿ ਮੈਂ ਪ੍ਰਾਈਮ ਮਿਨਿਸਟਰ ਨੂੰ ਜਾਂ ਰਾਸ਼ਟਰਪਤੀ ਨੂੰ ਸਸਪੈਂਡ ਕਰ ਦਿਆਂ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਅਸੀਂ ਕਰ ਕੀ ਰਹੇ ਹਾਂ। ਜੇ